ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ ਤਰਸ ਪਿਆ।
ਭਾਜੀ, ਮਾੜਾ ਇੱਧਰ ਹੋ।
ਸੂਰਾ ਗੁਰ ਗੋਬਿੰਦ ਸੂਰਾ। ਗੁਰ ਗੋਬਿੰਦ ਸੂਰਾ। ਪੋਖਨ ਹਾਰਾ ਬਾਦਸ਼ਾਹ, ਪੋਖਨ ਹਾਰਾ।
ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਦੇ ਸਮੁੱਚੇ ਇਲਾਕੇ ਵਿੱਚੋਂ ਜੋ ਹਰ ਸਾਲ ਦਸ ਦੇ ਕਰੀਬ ਨਗਰ ਕੀਰਤਨ ਪਹੁੰਚਦੇ ਆ, ਉਹ ਪਿਛਲੇ ਦਿਨੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਾਗਮਾਂ ਵਿੱਚ ਸੰਗਤਾਂ ਵੱਲੋਂ ਲੰਗਰ ਲਾਉਣ ਕਰਕੇ ਉਸ ਦਿਨ ਉੱਥੇ ਰੁਝੇਵਾਂ ਹੋਣ ਕਰਕੇ ਇਹ ਨਗਰ ਕੀਰਤਨ ਦੀ ਤਰੀਕ ਗੁਰਪੁਰਬ ਤੋਂ ਬਾਅਦ ਤੇਈ ਤਰੀਕ ਨੂੰ ਰੱਖੀ ਗਈ ਸੀ, ਕਿਉਂਕਿ ਸਤਿਗੁਰਾਂ ਦਾ ਗੁਰਪੁਰਬ ਤਖਤ ਸਾਹਿਬ ਵਿਖੇ ਪੋਹ ਸੁਦੀ ਸੱਤਵੀਂ ਨੂੰ ਜੋ ਕਿ ਮਨਾਇਆ ਗਿਆ ਅਤੇ ਅੱਜ ਵੱਖ-ਵੱਖ ਪਿੰਡਾਂ ਵਿੱਚੋਂ, ਵੱਖ-ਵੱਖ ਇਲਾਕੇ ਵਿੱਚੋਂ ਕਈ ਅੱਠ ਅੱਠ ਦਸ ਦਸ ਪਿੰਡਾਂ ਨੇ ਇਕੱਠੇ ਹੋ ਕੇ ਨਗਰ ਕੀਰਤਨ ਜਿਹੜੇ ਉਹ ਤਿਆਰ ਕੀਤੇ। ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਇਹਨਾਂ ਨਗਰ ਕੀਰਤਨਾਂ ਵਿੱਚ ਸ਼ਮੂਲੀਅਤ ਕਰਦੀਆਂ। ਬਹੁਤ ਭਾਰੀ ਰੌਣਕ ਇਸ ਸਮੇਂ ਵੀ ਤਖਤ ਕੇਸਗੜ੍ਹ ਸਾਹਿਬ ਵਿਖੇ ਵੇਖਣ ਨੂੰ ਮਿਲ ਰਹੀ ਹੈ, ਜੋ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਅੱਜ ਉਹਨਾਂ ਨੇ ਇੱਥੇ ਆ ਕੇ ਜੋ ਆਨੰਦ ਮਾਣ ਰਹੀਆਂ। ਸੋ ਮੈਂ ਸਮੁੱਚੀਆਂ ਆਉਣ ਵਾਲੀਆਂ ਸੰਗਤਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਉਹਨਾਂ ਵੱਲੋਂ ਸਾਡੇ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ, ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਾਡੇ ਮੈਨੇਜਰ ਸਾਹਿਬਾਨ ਭਾਈ ਮਲਕੀਤ ਸਿੰਘ ਜੀ, ਹਰਦੇਵ ਸਿੰਘ ਜੀ ਅਤੇ ਬਾਕੀ ਸਭਨਾਂ ਵੱਲੋਂ ਜੋ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਇਸ ਮੌਕੇ ਤੇ ਪਹੁੰਚਣ ਤੇ ਜੀ ਆਇਆਂ ਕਹਿਣਾ। ਸਤਿਗੁਰੂ ਦੀ ਕਿਰਪਾ ਕਰਨ ਇਸੇ ਤਰ੍ਹਾਂ ਖਾਲਸਾ ਪੰਥ ਅੰਦਰ ਉਤਸ਼ਾਹ ਤੇ ਜੋਸ਼ ਬਣਿਆ ਰਹੇ ਅਤੇ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿ ਕੇ ਆਪਣੇ ਪੰਥ ਦੇ ਜੋ ਕੇਸਰੀ ਨਿਸ਼ਾਨ ਹੈ, ਉਹਨਾਂ ਨੂੰ ਬੁਲੰਦ ਰੱਖ ਸਕੇ। ਇਹਨਾਂ ਸ਼ਬਦਾਂ ਨਾਲ ਵਧਾਈ ਦਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਜੋ ਸਤਾਈ ਦਸੰਬਰ ਨੂੰ ਪੋਹ ਦੀ ਸੱਤਵੀਂ ਨੂੰ ਬਤੀਤ ਹੋਇਆ ਹੈ, ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪੋਹ ਦੀ ਸੱਤਵੀਂ ਨੂੰ ਮਨਾਇਆ ਵੀ ਗਿਆ, ਪਰ ਉਸ ਸਮੇਂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਸ਼ਹਾਦਤ ਦਾ ਦਿਨ ਸੀ। ਸੰਗਤਾਂ ਸਾਰੀਆਂ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਨਿਭਾਉਂਦੀਆਂ, ਦਰਸ਼ਨ ਕਰਨ ਵਾਸਤੇ ਜਾਂਦੀਆਂ। ਇਸ ਕਰਕੇ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਜੋ ਦਸ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪ੍ਰਕਾਸ਼ ਗੁਰਪੁਰਬ ਤੇ ਪਹੁੰਚਦੇ ਹਨ, ਉਹ ਅੱਜ ਤਿੰਨ ਤਰੀਕ ਨੂੰ ਆ ਰਹੇ ਹਨ, ਜਿੱਥੇ ਨਿੱਕੂਵਾਲ, ਬਹਿਲੂ, ਬਾਹਮਣ ਮਾਜਰਾ ਅਤੇ ਵਿਭੌਰ ਸਾਹਿਬ, ਕੁਸ਼ਟ ਨਿਵਾਰਨ ਭਾਤਪੁਰ ਸਾਹਿਬ, ਇਹਦਾ ਵੱਖ-ਵੱਖ ਨਗਰਾਂ ਨਗਰਾਂ ਤੋਂ ਨਗਰ ਕੀਰਤਨ ਆ ਰਹੇ ਨੇ। ਇਸ ਵਕਤ ਤੱਕ ਹਜੇ ਪੰਜ ਨਗਰ ਕੀਰਤਨ ਆਏ ਹਨ ਔਰ ਅਗਲੇ ਨਗਰ ਕੀਰਤਨ ਹਨ ਜੋ ਆ ਰਹੇ ਹਨ। ਸੰਗਤਾਂ ਵਿੱਚ ਉਤਸ਼ਾਹ ਹੈ, ਭਾਰੀ ਪਿਆਰ ਹੈ, ਉਤਸ਼ਾਹ ਹੈ। ਸੰਗਤਾਂ ਗੁਰੂ ਦਾ ਜਸ ਕਰਦੀਆਂ ਪਾਵਨ ਸਥਾਨਾਂ ਤੇ ਪਹੁੰਚਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਾਹਿਬ ਭਾਈ ਅਮਰਜੀਤ ਸਿੰਘ ਚਾਵਲਾ, ਮੈਨੇਜਰ ਸਾਹਿਬ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਔਰ ਸਾਰਿਆਂ ਵੱਲੋਂ ਆਈਆਂ ਸੰਗਤਾਂ ਨੂੰ ਨਗਰ ਕੀਰਤਨ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ ਔਰ ਬੜਾ ਮਾਨ ਸਨਮਾਨ, ਔਰ ਉੱਥੇ ਹੀ ਸਾਰੀਆਂ ਸੰਗਤਾਂ ਵਾਸਤੇ ਚਾਹ ਪਕੌੜੇ ਦਾ ਲੰਗਰ, ਜਿੱਥੇ ਗੁਰੂ ਕੇ ਲੰਗਰ ਬੜੇ ਪਿਆਰ ਦੇ ਨਾਲ ਤਿਆਰ ਕੀਤੇ ਗਏ ਹਨ, ਸਾਰੀਆਂ ਸੰਗਤਾਂ ਛਕ ਰਹੀਆਂ। ਵਿਸ਼ੇਸ਼ ਦੀਵਾਨ ਵੀ ਅੱਜ ਸਜਾਇਆ ਗਿਆ ਹੈ, ਜਿਸ ਵਿੱਚ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਕੀਰਤਨ ਦੀ ਹਾਜ਼ਰੀ ਭਰਦੇ ਹਨ, ਉੱਥੇ ਹੀ ਢਾਡੀ ਜਥੇ ਵੀ ਗੁਰੂ ਇਤਿਹਾਸ ਨਾਲ ਜੋੜਨਗੇ। ਸਾਰੀਆਂ ਸੰਗਤਾਂ ਨੂੰ ਭਾਈ ਜੀਓ ਆਇਆਂ, ਜੀਓ ਆਇਆਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਿੱਚ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ
ਓ ਯਾਰ ਦਿਲਬਰ।
ਵਾਹਿਗੁਰੂ।